ਨਜਾਇਜ਼ ਮਾਈਨਿੰਗ ਆ ਜਿਹੜੀ, ਜਦੋਂ ਚੋਰੀ ਦੀ ਮਾਈਨਿੰਗ ਹੋਣੀ ਆ, ਦਿਨ ਰਾਤ ਇਹ ਟਿੱਪਰ ਚੱਲਦੇ ਆ, ਉਹਦੇ 'ਚ ਇਹ ਲਾਲਚ ਵੀ ਦਿੱਤਾ ਜਾਂਦਾ ਵੀ 1000 ਰੁਪਈਆ ਅਸੀਂ ਤੁਹਾਨੂੰ ਕਿਸੇ ਗੇੜੇ ਦਾ, ਜੇ ਕਿੰਨੇ ਗੇੜੇ ਲਾਓਗੇ ਓਨੇ 1000 ਰੁਪਈਆ ਦੇਵਾਂਗੇ ਗੇੜੇ ਦਾ। ਉਹਦੇ ਲਾਲਚ ਕਰਕੇ ਵੀ ਇਹ ਜਿਹੜਾ ਅਣਗਹਿਲੀ ਨਾਲ, ਤੇਜ਼ੀ ਨਾਲ, ਧੱਕੇ ਨਾਲ ਹੀ ਸਾਈਡ ਲੈਂਦੇ ਆ, ਮੂਹਰੋਂ ਦੇਖਦੇ ਨੇ ਵੀ ਗੱਡੀ ਆ ਰਹੀ ਹੈ, ਕੋਈ ਮੋਟਰਸਾਈਕਲ ਆ ਰਿਹਾ, ਕੋਈ ਬੰਦਾ ਆ ਰਿਹਾ। ਤੇ ਇਹ ਜੁੜਿਆ ਹੋਇਆ ਮਸਲਾ ਹੈ। ਚੇਤਨ ਜੋੜਾ ਮਾਜਰਾ ਜਿਹੜਾ ਉਹੀ ਉਸ ਦਿਨ ਵੀ ਕਹਿ ਰਿਹਾ ਸੀ ਕਿ ਤੂੜੀ ਵਾਂਗੂ ਭਰੀ ਫਿਰਦੇ ਆ ਜਵਾਕਾਂ ਨੂੰ ਵੈਨਾਂ ਦੇ ਵਿੱਚ, ਹਨਾ, ਜਾਂ ਉਹਦੀ ਧੌਣ 'ਚ ਐਡਾ ਕਿੱਲਾ ਹੈ, ਇੰਨਾ ਹੰਕਾਰ ਆ ਉਹ ਬੰਦੇ ਨੂੰ। ਉਹ ਕਹਿੰਦਾ ਰਣਧੀਰ ਸਿੰਘ ਮੇਰਾ ਬੰਦਾ, ਇਹ ਮੇਰੇ, ਇਹ ਉਹ ਲੋਕ ਨੇ ਜਿਹੜੇ ਇਹਨਾਂ ਲੀਡਰਾਂ ਦੇ ਜਿਹੜੇ ਕਾਲੇ ਕਾਰੋਬਾਰ ਨੇ, ਨਜਾਇਜ਼ ਮਾਈਨਿੰਗ ਦੇ ਜਾਂ ਹੋਰ ਉਹ ਕਰਦੇ ਨੇ, ਉਹ ਉਹਨਾਂ ਆਪਣੇ ਕਮਾਊ ਪੁੱਤਾਂ ਨੂੰ ਕਿਵੇਂ ਕੋਈ ਆਂਚ ਆਉਣ ਦੇਣਗੇ? ਐਸਡੀਐਮ ਸਮਾਣੋਂ ਬਦਲ ਕੇ ਲੁਧਿਆਣੇ ਲੱਗ ਜੂਗੀ, ਡੀਐਸਪੀ ਸਮਾਣੋਂ ਪਟਿਆਲੇ ਲਾ ਦੇਣਗੇ, ਫਿਰ ਪਾਤੜਾਂ ਲਾ ਦੇਣਗੇ, ਐਸਐਚਓ ਕਿਤੇ ਹੋਰ ਲਾ ਦੇਣਗੇ। ਉੱਥੋਂ ਵਾਲੇ ਜਿਹੜੇ ਇੱਥੇ ਆਉਣਗੇ ਉਹ ਭਲੇ ਮਾਨਸ ਹੈ।
ਇੱਕ ਮਹੀਨਾ ਪਹਿਲਾਂ ਸਕੂਲੀ ਬੱਚਿਆਂ ਦੀ ਤੇ ਇੱਕ ਡਰਾਈਵਰ ਦੀ ਮੌਤ ਹੋ ਜਾਂਦੀ ਹੈ ਤਾਂ ਪ੍ਰਸ਼ਾਸਨ ਦੇ ਕੋਲੇ ਹਰ ਤਰ੍ਹਾਂ ਦਾ ਜ਼ੋਰ ਆਮ ਪਬਲਿਕ ਵੱਲੋਂ, ਜਿਹੜੇ ਸਮਾਜ ਸੇਵੀ ਪਾਰਟੀ ਉਹਨਾਂ ਵੱਲੋਂ ਲਾਇਆ ਜਾਂਦਾ, ਪਰ ਹੱਲ ਕੀ ਨਿਕਲਦਾ? ਇੱਕ ਵਾਰ ਫੇਰ ਤੋਂ ਇਸ ਜੂਨ ਦੇ ਮਹੀਨੇ 'ਚ ਤਪਦੀ ਗਰਮੀ ਦੇ ਵਿੱਚ ਉਹ ਮਾਪੇ ਆਪਣਾ ਘਰ ਛੱਡ ਕੇ ਸੜਕਾਂ ਤੇ ਬੈਠਣ ਨੂੰ ਮਜਬੂਰ ਨੇ। ਮੁੱਖ ਮੰਤਰੀ ਸਾਹਿਬ ਸਮਾਣੇ ਵੀ ਆਉਂਦੇ ਨੇ, ਪਰ ਇੱਥੇ ਪਰਿਵਾਰਾਂ ਨੂੰ ਆ ਕੇ ਨਹੀਂ ਮਿਲਦੇ, ਪਰਿਵਾਰਾਂ ਨੂੰ ਫੇਰ ਗੈਸਟ ਹਾਊਸ ਜਾਣਾ ਪੈਂਦਾ ਹੈ। ਇਸ ਸਭ ਦੇ ਵਿੱਚ ਸਮਾਜ ਸੇਵੀ ਲੱਖਾ ਸਿਧਾਣਾ ਪਹੁੰਚੇ ਹੋਏ ਨੇ। ਬਹੁਤ ਵਧੀਆ ਗੱਲ ਇਹਨਾਂ ਸਟੇਜ ਤੋਂ ਕੀਤੀ ਹੈ ਕਿ ਸਾਨੂੰ ਰਾਜਨੀਤਿਕ ਪਾਰਟੀਆਂ ਦਾ ਸਾਥ ਛੱਡ ਕੇ ਆਪ ਇਕੱਠੇ ਹੋਣਾ ਪੈਣਾ। ਸਿਧਾਣਾ ਸਾਹਿਬ, ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ, ਪਰ ਇਹ ਗੱਲਾਂ ਸਮਝ ਨਹੀਂ ਆ ਰਹੀਆਂ ਹੈਗੀਆਂ, ਪਬਲਿਕ ਨੂੰ ਸਮਝਣ 'ਚ ਦੇਰੀ ਕਿਉਂ ਲੱਗ ਰਹੀ ਹੈ?
ਦੇਖੋ, ਸਾਡੀ ਮਾਨਸਿਕਤਾ ਇਹੋ ਜਿਹੀ ਬਣ ਗਈ ਕਿ ਸਾਨੂੰ ਇਹ ਲੱਗਦਾ ਵੀ ਸਾਡਾ ਇਹ ਜਿੰਨੀਆਂ ਰਾਜਨੀਤਿਕ ਧਿਰਾਂ ਨੇ ਇਹ ਹੱਲ ਕਰਨਗੀਆਂ। ਆਪਾਂ ਸਾਰਿਆਂ ਨੂੰ ਦੇਖ ਚੁੱਕੇ ਹਾਂ, ਬੀਜੇਪੀ, ਬਾਦਲ, ਕਾਂਗਰਸ, ਹੁਣ ਇਹਨਾਂ ਨੂੰ 3.25 ਸਾਲ ਹੋ ਗਏ ਦੇਖ ਲਿਆ। ਬੜੀ ਉਮੀਦ ਸੀ ਲੋਕਾਂ ਨੂੰ ਕਿ ਬਦਲਾਅ ਆਊਗਾ, ਲੋਕਾਂ ਨੂੰ ਰਾਹਤ ਮਿਲੂਗੀ, ਪਰ ਸਭ ਤੋਂ ਜ਼ਿਆਦਾ ਦੁਖੀ ਸਰਕਾਰ ਇਸ 'ਚ ਲੋਕ ਹੋ ਗਏ ਕਿ ਲੋਕ ਪਿਛਲਿਆਂ ਨੂੰ ਚੰਗਾ ਕਹਿਣ ਲੱਗ ਗਏ। ਸੋ ਇਸ ਲਈ ਇਹ ਜਿਹੜੀ ਮਾਨਸਿਕਤਾ ਬਦਲਣੀ ਪੈਣੀ ਹੈ। ਜਿੰਨੇ ਵਾਰੀ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਸਾਡੇ ਨਾਲ ਛਲਾਵੇ ਕਰਕੇ, ਸਾਨੂੰ ਗੁੰਮਰਾਹ ਕਰਕੇ ਕੋਈ ਵੀ ਧਿਰਾਂ ਸੱਤਾ 'ਚ ਆਈਆਂ ਨੇ ਤੇ ਉਹਨਾਂ ਨੇ ਐਈਂ ਲੋਕਾਂ ਨੂੰ ਫਿਰ ਲੁੱਟਿਆ, ਫਿਰ ਲੋਕ ਨਿਰਾਸ਼ ਹੋ ਜਾਂਦੇ ਆ, ਹਤਾਸ਼ ਹੋ ਜਾਂਦੇ ਆ। ਮੈਂ ਤਾਂ ਇਹ ਗੱਲ ਕਹੀ ਸੀ ਵੀ ਸਾਨੂੰ ਲੋੜ ਆ ਅੱਜ ਸਾਡੀਆਂ ਕਿਸਾਨਾਂ ਧਿਰਾਂ ਨਾਲ, ਮਜ਼ਦੂਰ ਧਿਰਾਂ ਨਾਲ, ਮੁਲਾਜ਼ਮ ਧਿਰਾਂ ਨਾਲ, ਜਿਹੜੇ ਸਾਡੇ ਸ਼ਹਿਰੀ ਵਰਗ ਦੇ ਲੋਕ ਨੇ, ਇਹਨਾਂ ਨੂੰ ਵੀ ਆਪਣੀ ਇੱਕ ਸ਼ਹਿਰਾਂ ਦੇ ਵਿੱਚ ਇੱਕ ਧਿਰ ਬਣਾਉਣੀ ਚਾਹੀਦੀ ਆ। ਕੋਈ ਮਸਲਾ ਮੁੱਦਾ ਉੱਠਦਾ ਤੇ ਸਾਨੂੰ ਨਾਲ ਖੜਨਾ ਚਾਹੀਦਾ। ਜੇ ਕਿਸਾਨਾਂ ਦਾ ਮਸਲਾ, ਮਜ਼ਦੂਰਾਂ ਦਾ ਮਸਲਾ ਤਾਂ ਸਾਡੇ ਸ਼ਹਿਰ ਵਾਸੀ ਨਾਲ ਖੜਨ। ਜਿਵੇਂ ਅੱਜ ਆਪਾਂ ਦੇਖਿਆ, ਅੱਜ ਨਹੀਂ ਆਪਾਂ ਦੇਖਿਆ, ਇੱਕ ਮਹੀਨੇ ਤੋਂ ਲਗਾਤਾਰ ਜਿਹੜੇ 7 ਇਹ ਬੱਚੇ ਚਲੇ ਗਏ, 8ਵਾਂ ਡਰਾਈਵਰ ਚਲਿਆ ਗਿਆ, ਇਹਨਾਂ ਨਾਲ ਆ ਕੇ ਇਸ ਇਲਾਕੇ ਦੇ ਲੋਕ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਿਹੜੀਆਂ ਲੜਨ ਵਾਲੀਆਂ ਧਿਰਾਂ ਨੇ, ਉਹ ਖੜੀਆਂ ਨੇ ਆ ਕੇ। ਪਰ ਮੈਂ ਇੱਕ ਬੇਨਤੀ ਕਰਦਾ ਵੀ ਜਿਹੜਾ ਸਾਡੇ ਭਗਵੰਤ ਮਾਨ ਦਾ ਵੀ ਤੇ ਮੋਦੀ ਦਾ ਵੀ ਇੱਕ ਜ਼ੋਰ ਲੱਗਿਆ ਹੋਇਆ। ਮੋਦੀ ਕਹਿੰਦਾ ਕਿ ਮੈਂ ਜਿਹੜੇ ਲੜਨ ਵਾਲੇ ਆ, ਸੰਘਰਸ਼ ਕਰਨ ਵਾਲੀਆਂ ਧਿਰਾਂ, ਉਹ ਖਤਮ ਕਰਨੀਆਂ ਨੇ, ਜਿਹੜੀਆਂ ਵਿਰੋਧੀ ਆਵਾਜ਼ਾਂ ਨੇ ਉਹ ਖਤਮ ਕਰਨੀਆਂ ਨੇ, ਜਿਹੜੇ ਚੈਨਲ ਆ ਉਹ ਖਤਮ ਕਰਤੇ ਉਹਨੇ, ਮੀਡੀਆ ਸਾਰਾ ਉਸ ਤਰੀਕੇ ਨਾਲ ਆਪਣੇ ਹੱਥ 'ਚ ਕਰ ਲਿਆ। ਪੰਜਾਬ 'ਚ ਵੀ ਇਹੀ ਹੋ ਰਿਹਾ ਵੀ ਜੇ ਕੋਈ ਨਿਰਪੱਖ ਮੀਡੀਆ ਗੱਲ ਕਰਦਾ, ਉਹਨਾਂ ਦੇ ਪਰਚੇ, ਉਹਨਾਂ ਨੂੰ ਡਰਾਵੇ। ਜੇ ਬਾਕੀ ਸਾਰਾ ਮੀਡੀਆ ਤੁਹਾਨੂੰ ਪਤਾ ਹੀ ਵੀ ਕਿਹੋ ਜਿਹੇ ਹਾਲਾਤ ਬਣੇ ਹੋਏ ਆ। ਯੂਨੀਅਨਾਂ ਦੀ ਗੱਲ ਦੇਖੋ, ਇਹ ਲਗਾਤਾਰ ਭਗਵੰਤ ਮਾਨ ਦਾ ਪੂਰਾ ਜ਼ੋਰ ਲੱਗਿਆ ਇੱਕ ਨੈਰੇਟਿਵ ਬਿਲਡ ਕਰਨ ਦੇ ਉੱਤੇ, ਇੱਕ ਮਾਹੌਲ ਸਿਰਜਣ ਦੇ ਉੱਤੇ ਵੀ ਜਥੇਬੰਦੀਆਂ ਤੁਹਾਡੇ ਰਾਹ ਰੋਕਦੀਆਂ, ਤੁਹਾਨੂੰ ਖੱਜਲ ਕਰਦੀਆਂ, ਇਹ ਬਿਨਾਂ ਗੱਲ ਤੋਂ ਝੰਡੇ ਡੰਡਾ ਪਾਉਂਦੇ ਆ। ਤੁਸੀਂ ਇਹ ਦੱਸੋ, ਅੱਜ ਆ ਬਿਨਾਂ ਗੱਲ ਤੋਂ ਝੰਡੇ ਡੰਡਾ? ਅੱਜ ਇੱਕ ਮਹੀਨਾ ਹੋ ਗਿਆ, ਆਪਾਂ ਸੜਕ ਤੇ ਕਿਉਂ ਆਏ? ਨਾ ਅੱਜ ਕਿਸਾਨ ਦਾ, ਨਾ ਮਜ਼ਦੂਰ ਦਾ, ਨਾ ਕਿਸੇ ਮੰਗ ਦਾ, ਮੁੱਦੇ ਦਾ ਮਸਲਾ ਨਹੀਂ। ਬਦਨਾਮ ਨੇ ਟਰੱਕਾਂ ਵਾਲਾ ਮਹਿਕਮਾ। ਹਾਲਾਂਕਿ ਜਿੰਨਾ ਸਮਝਦਾਰ ਟਰੱਕ ਦਾ ਡਰਾਈਵਰ ਆ, ਤੁਸੀਂ ਟਰੱਕ ਦਾ ਐਕਸੀਡੈਂਟ ਬਹੁਤ ਘੱਟ ਦੇਖੋਗੇ। ਜ਼ਿਆਦਾ ਐਕਸੀਡੈਂਟ ਹੁੰਦਾ ਟਿੱਪਰਾਂ ਦਾ ਤੇ ਜਿਹੜੇ ਅੱਜ ਕੈਂਟਰ ਜੇ ਦੇਖੋ, ਤੇਲ ਵਾਲੇ ਕੈਂਟਰ ਜਾਂ ਦੂਜੇ ਹੋ ਗਏ ਜਿਹੜੇ, ਇਹ ਅਣਗਹਿਲੀ ਨਾਲ, ਲਾਪਰਵਾਹੀ ਨਾਲ ਆਪਣੀਆਂ ਗੱਡੀਆਂ ਚਲਾਉਂਦੇ ਨੇ। ਸੋ ਜੁੜਿਆ ਹੋਇਆ ਮਸਲਾ ਨਜਾਇਜ਼ ਮਾਈਨਿੰਗ ਆ ਜਿਹੜੀ, ਜਦੋਂ ਚੋਰੀ ਦੀ ਮਾਈਨਿੰਗ ਹੋਣੀ ਆ, ਦਿਨ ਰਾਤ ਇਹ ਟਿੱਪਰ ਚੱਲਦੇ ਆ, ਉਹਦੇ 'ਚ ਇਹ ਲਾਲਚ ਵੀ ਦਿੱਤਾ ਜਾਂਦਾ ਵੀ 1000 ਰੁਪਈਆ ਅਸੀਂ ਤੁਹਾਨੂੰ ਕਿਸੇ ਗੇੜੇ ਦਾ, ਜੇ ਕਿੰਨੇ ਗੇੜੇ ਲਾਓਗੇ ਓਨੇ 1000 ਰੁਪਈਆ ਦੇਵਾਂਗੇ ਗੇੜੇ ਦਾ। ਉਹਦੇ ਲਾਲਚ ਕਰਕੇ ਵੀ ਇਹ ਜਿਹੜਾ ਅਣਗਹਿਲੀ ਨਾਲ, ਤੇਜ਼ੀ ਨਾਲ, ਧੱਕੇ ਨਾਲ ਹੀ ਸਾਈਡ ਲੈਂਦੇ ਆ, ਮੂਹਰੋਂ ਦੇਖਦੇ ਨਹੀਂ ਕੋਈ ਗੱਡੀ ਆ ਰਹੀ ਹੈ, ਕੋਈ ਮੋਟਰਸਾਈਕਲ ਆ ਰਿਹਾ, ਕੋਈ ਬੰਦਾ ਆ ਰਿਹਾ। ਤੇ ਇਹ ਜੁੜਿਆ ਹੋਇਆ ਮਸਲਾ ਹੈ। ਇਹ ਨਹੀਂ ਵੀ ਇਕੱਲਾ ਇਹ ਵੀ ਇੱਕ ਆਮ ਜਿਹਾ ਐਕਸੀਡੈਂਟ ਹੈ, ਇੱਕ ਆਮ ਨਹੀਂ, ਰੋਜ਼ ਦੀ ਆਪਾਂ ਗੱਲ ਦੇਖਾਂਗੇ ਤਾਂ ਸੈਂਕੜੇ, ਆਪਣੇ ਕਿੰਨੇ ਦਰਜਨਾਂ ਇੱਥੇ ਰੋਜ਼ ਬੰਦੇ ਮਾਰੇ ਜਾ ਰਹੇ ਆ, ਜਵਾਕ ਵੀ ਮਰ ਰਹੇ ਆ, ਨੌਜਵਾਨ, ਬਜ਼ੁਰਗ, ਬੀਬੀਆਂ ਵੀ ਮਰ ਰਹੀਆਂ ਨੇ। ਤਾਂ ਇਹ ਮਸਲਾ ਜੁੜਿਆ ਹੋਇਆ। ਸੋ ਜੇ ਅਸੀਂ ਐਂ ਜਾਨਾਂ ਗਵਾਈ ਜਾਣੀਆਂ ਤਾਂ ਫਿਰ ਠੀਕ ਆ, ਅਸੀਂ ਆਹ ਮੁੱਦਾ ਇੱਕ ਠੀਕ ਆ, ਸਾਡਾ ਇੱਥੇ ਤੱਕ ਹੱਲ ਨਹੀਂ ਹੈਗਾ ਵੀ ਅਸੀਂ ਰਣਧੀਰ ਸਿੰਘ ਨੂੰ ਇਕੱਲੇ ਨੂੰ ਫੜਾਉਣਾ। ਅਸੀਂ ਇਹਦਾ ਪੱਕੇ ਤੌਰ ਤੇ ਜੇ ਹੱਲ ਕਰਨਾ, ਲੜਾਈ ਸਾਨੂੰ ਅੱਗੇ ਲਿਜਾਣੀ ਪੈਣੀ।
ਬਾਈ ਜੀ, ਜਿਹੜਾ ਐਕਸ਼ਨ ਅੱਜ ਲਿੱਤਾ ਗਿਆ, ਇੱਕ ਮਹੀਨੇ ਬਾਅਦ ਐਸਡੀਐਮ ਬਦਲਤਾ ਤੇ ਡੀਐਸਪੀ ਨੂੰ ਕਿਤੇ ਹੋਰ ਲਾਤਾ, ਐਸਐਚਓ ਨੂੰ ਕਿਤੇ ਹੋਰ ਲਾਤਾ, ਇਹ ਜਾਇਜ਼ ਕਦਮ ਲੱਗਦਾ?
ਨਹੀਂ, ਇਹਦੇ ਨਾਲ ਕੀ ਹੋਣਾ? ਇਹ ਐਸਡੀਐਮ ਸਮਾਣਿਓਂ ਬਦਲ ਕੇ ਲੁਧਿਆਣੇ ਲੱਗ ਜੂਗੀ, ਡੀਐਸਪੀ ਸਮਾਣਿਓਂ ਪਟਿਆਲੇ ਲਾ ਦੇਣਗੇ, ਫਿਰ ਪਾਤੜਾਂ ਲਾ ਦੇਣਗੇ, ਐਸਐਚਓ ਕਿਤੇ ਹੋਰ ਲਾ ਦੇਣਗੇ। ਉੱਥੋਂ ਵਾਲੇ ਜਿਹੜੇ ਇੱਥੇ ਆਉਣਗੇ ਉਹ ਭਲੇ ਮਾਨਸ ਹੈ। ਤੇ ਸਾਰਾ ਕੁਝ ਹੀ ਮੈਂ ਸੁਣਾ ਕੇ ਹਟਾਂ ਗੱਲ ਗੁਰੂ ਹਰਸਹਾਏ ਦੀ, ਵੀ ਇੱਕ ਨੌਜਵਾਨ ਸਰਪੰਚ ਆ, ਉਹਦੇ ਗੋਲੀ ਮਾਰ ਕੇ ਮਰ ਜਾਂਦਾ ਹੈ ਤੇ ਫੌਜਾ ਸਿੰਘ ਸਰਾਰੀ ਦੇ ਦਬਾਅ ਕਰਕੇ ਉੱਥੋਂ ਦਾ ਐਸਪੀ ਸਰਪੰਚ ਦੇ ਪਿਓ ਤੇ ਦਬਾਅ ਪਾ ਕੇ ਸੰਸਕਾਰ ਕਰਾ ਦਾ, ਇਨਸਾਫ ਅੱਜ ਤੱਕ ਨਹੀਂ ਮਿਲਿਆ। ਉੱਥੇ ਵੀ ਤਾਂ ਉਹੀ ਪੁਲਿਸ ਵਾਲੇ ਆ। ਜੇ ਕੱਲ ਨੂੰ ਮੰਨ ਲਓ ਇੱਥੋਂ ਵਾਲਾ ਐਸਪੀ ਉੱਥੇ ਭੇਜ, ਉੱਥੋਂ ਵਾਲਾ ਇੱਥੇ ਆ ਗਿਆ, ਇਨਸਾਫ ਫਿਰ ਹੋ ਜਾਊਗਾ? ਇਹ ਨਹੀਂ ਹੋਣਾ। ਇਸ ਅਸਲ ਦੇ ਵਿੱਚ ਕੀ ਆ, ਪੁਲਿਸ ਹੈ, ਚਾਹੇ ਕੋਈ ਸਿਵਲ ਦਾ ਪ੍ਰਸ਼ਾਸਨ ਆ, ਇਹ ਕਿਹਦੇ ਕੰਟਰੋਲ 'ਚ ਹੈ?
ਮਾਂ ਪਿਓ ਨੂੰ ਮਿਲਣ ਵਾਸਤੇ ਪਹੁੰਚ ਰਿਹਾ। ਸੋ ਉਹਨੇ ਮਾਂ ਪਿਓ ਨਾਲ ਜੋ ਵਾਅਦੇ ਕਰੇ ਨੇ, ਉਹ ਸਾਰੇ ਅਸੀਂ ਉਹਨਾਂ ਦੇ ਵੀ ਕਹਾਵਾਂਗੇ ਤੇ ਅਗਲਾ ਸਮਾਂ ਜੋ ਵੀ ਉਹਨਾਂ ਨੂੰ ਲੱਗਦਾ ਹੈ, ਜੋ ਵੀ ਉਹ ਹੁਕਮ ਕਰਨਗੇ ਸੰਗਤ ਨੂੰ, ਅਸੀਂ ਨਾਲ ਖੜਾਂਗੇ।
ਇਹ ਸਰਕਾਰਾਂ ਦੇ ਕੰਟਰੋਲ 'ਚ ਹੈ। ਅਸਲ ਦਾ ਚੇਤਨ ਜੋੜਾ ਮਾਜਰਾ ਜਿਹੜਾ ਉਹੀ ਉਸ ਦਿਨ ਵੀ ਕਹਿ ਰਿਹਾ ਸੀ ਕਿ ਤੂੜੀ ਵਾਂਗੂ ਭਰੀ ਫਿਰਦੇ ਆ ਜਵਾਕਾਂ ਨੂੰ ਲਾਈਨਾਂ ਦੇ ਵਿੱਚ, ਹਨਾ, ਜਾਂ ਉਹਦੀ ਧੌਣ 'ਚ ਐਡਾ ਕਿੱਲਾ ਹੈ, ਇੰਨਾ ਹੰਕਾਰ ਆ ਉਹ ਬੰਦੇ ਨੂੰ।
ਪਰ ਸਾਥੀਓ,
ਉਹ ਕਹਿੰਦਾ ਰਣਧੀਰ ਸਿੰਘ ਮੇਰਾ ਬੰਦਾ, ਇਹ ਮੇਰੇ, ਇਹ ਉਹ ਲੋਕ ਨੇ ਜਿਹੜੇ ਇਹਨਾਂ ਲੀਡਰਾਂ ਦੇ ਜਿਹੜੇ ਕਾਲੇ ਕਾਰੋਬਾਰ ਨੇ, ਨਜਾਇਜ਼ ਮਾਈਨਿੰਗ ਦੇ ਜਾਂ ਹੋਰ ਉਹ ਕਰਦੇ ਨੇ, ਉਹ ਉਹਨਾਂ ਆਪਣੇ ਕਮਾਊ ਪੁੱਤਾਂ ਨੂੰ ਕਿਵੇਂ ਕੋਈ ਆਂਚ ਆਉਣ
ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਨੂੰ ਇਸੇ ਤਰ੍ਹਾਂ ਇਕਜੁੱਟ ਹੋ ਕੇ ਆਪਣੇ ਇਨਸਾਫ ਲੈਣ ਲਈ, ਆਪਣੇ ਹੱਕ ਲੈਣ ਲਈ ਇਸੇ ਤਰ੍ਹਾਂ ਹੀ ਲੜਨਾ ਪਊਗਾ।
ਸ਼ਾਇਦ
ਦੇਣਗੇ?
ਸਾਡੇ ਇੱਕ
ਜੀ।
ਸੋ ਇਸ ਲਈ ਇਹ ਸਮਝਣ ਦੀ ਲੋੜ ਆ ਵੀ ਅਸਲ ਦੋਸ਼ੀ ਇਹ ਲੋਕ ਨੇ।
ਮਹੀਨੇ ਦੇ ਵਿੱਚ ਦੌਰਾਨ ਸਾਡੇ ਮਾਸੂਮ ਬੱਚਿਆਂ ਦੇ ਚੱਲ ਰਹੇ ਮੋਰਚੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਏ।
ਪਰ ਮੈਂ ਗੱਲ ਇਹ ਵੀ ਕਹੀ ਆ, ਇੱਥੇ ਬੀਜੇਪੀ ਦੀ ਬੀਬੀ ਬੈਠੀ ਆ ਜੈਂਦਰ ਕੌਰ, ਇੱਥੇ ਅਕਾਲੀ ਦਲ ਦਾ ਬੰਦਾ ਜਿਹੜਾ ਸਾਬਕਾ MLA ਬੈਠਾ, ਇੱਥੇ ਕਾਂਗਰਸ ਦੇ ਜਿਹੜੇ ਕੋਈ MLA ਰਹੇ ਆ ਜਾਂ ਕੋਈ ਹੋਰ ਅਧਿਕਾਰੀ ਇਹਨਾਂ ਦੇ ਬੈਠੇ ਆ।
ਮੈਂ ਨਾ ਸਮਝਿਆ ਜੇ ਵੀ ਕਿਸਾਨ ਜਥੇਬੰਦੀਆਂ ਸਿਰਫ ਪਿੰਡਾਂ ਦੀਆਂ ਨੇ ਤੇ ਇਹ ਐ ਧਰਨੇ ਦਾ ਅੰਜਾਮ ਦਿੰਦੇ, ਸ਼ਹਿਰਾਂ ਦੇ ਵਿੱਚ ਹੀ ਰਹਿ ਆ। ਸ਼ਹਿਰ ਦੇ ਵਿੱਚ ਬੜਾ ਕੁਝ ਹੋਇਆ, ਲੋਕਾਂ ਦੇ ਘਰਾਂ ਦੀਆਂ ਰੱਖੀਆਂ ਕੀਤੀਆਂ ਗਈਆਂ।
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜਿੱਦੇ ਇਹਨਾਂ ਦੀ ਸਰਕਾਰ ਆ ਗਈ ਇਹ ਬਦਲ ਗਏ, ਇਹ ਇੱਥੇ ਕੋਈ ਦੇਖੂਗਾ?
ਸਾਡੇ ਕੋਲ ਪੂਰੇ ਸਬੂਤ ਪਏ ਨੇ, ਅਸੀਂ ਉਹ ਵੀ ਨੰਗਾ ਕਰਾਂਗੇ ਰੱਖੀਆਂ ਕੀਤੀਆਂ ਕਿਉਂ, ਉਹਨਾਂ ਲੋਕਾਂ ਨੂੰ ਵੀ ਪੁੱਛਾਂਗੇ
ਇਹ ਭਗਵੰਤ ਵੀ ਤਾਂ ਵੱਡੇ ਵੱਡੇ ਤਖਤੇ ਵੱਡੀਆਂ
ਜੇਲ੍ਹ
ਕਿਉਂ
ਵੱਡੀਆਂ
'ਚ ਭਗਵੰਤ ਆ ਜਾਊਗਾ।
ਲੋਕਾਂ ਦੀਆਂ ਘਰਾਂ ਦੀਆਂ ਰੱਖੀਆਂ ਕੀਤੀਆਂ ਗਈਆਂ।
ਬੋਰਡ ਲੈ ਕੇ ਭਗਵੰਤ ਹੀ ਬੈਠਾ ਹੁੰਦਾ ਸੀਗਾ, ਦਿੱਲੀ ਬੈਠਾ ਰਿਹਾ, ਕਰਤਾਰ ਸਿੰਘ ਸੰਧਵੇਂ ਵਰਗੇ ਸਾਡੇ ਨਾਲ ਬੁੱਢੇ ਦਰਿਆ ਤੇ ਬਹਿੰਦੇ ਰਹੇ, ਇਹੀ ਭਗਵੰਤ ਉੱਥੇ ਫਿਰਦਾ ਹੁੰਦਾ ਸੀ।
ਜੋ ਅੱਜ ਵੀ ਜੋ ਹੈ, ਜੋ ਆ ਰਿਹਾ, ਅਸੀਂ ਲੋਕਾਂ ਦੇ ਸਾਹਮਣੇ ਹੈ। ਪਰ ਅਸੀਂ ਅਖੀਰ ਦੀ ਬਾਕੀ ਸਭ ਦਾ ਹੀ ਧੰਨਵਾਦ ਕਰਾਂਗੇ, ਇਹੀ ਬੇਨਤੀ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਸਮਾਣੇ ਦੇ ਲੋਕੋ ਇਸੇ ਤਰ੍ਹਾਂ ਇਕੱਠੇ ਹੋ ਕੇ ਕਿਸੇ ਭਰਾ ਨਾਲ ਵੀ ਕੋਈ ਵੀ
ਅੱਜ ਦੂਜੇ ਫਿਰਦੇ ਆ, ਇਸ ਜੋ ਕੱਲ ਉਹਨਾਂ ਕੋਲ ਕੁਰਸੀ ਆ ਗਈ ਫਿਰ ਇਹ ਧਰਨਿਆਂ 'ਚ ਹੋਣਗੇ। ਇਹ ਇੱਕ ਅਸਲ ਵਿੱਚ ਨਾ ਜਦੋਂ ਕੋਈ ਵੀ ਅਜਿਹੀ ਘਟਨਾ ਵਾਪਰਦੀ ਆ ਉਹਦੇ ਰਾਜਨੀਤੀ ਹੁੰਦੀ ਆ।
ਆਪਣੇ ਪੰਜਾਬ ਦੇ ਵਿੱਚ ਕੁਝ ਚੇਂਜ ਦੇਖਣ ਨੂੰ ਮਿਲੀ ਆ?
ਵਿਪਤਾ ਪੈਂਦੀ ਹੈ, ਕੋਈ ਚੀਜ਼ ਇਹ ਗੱਲ ਹੁੰਦੀ ਹੈ, ਤਾਂ ਆਪਾਂ ਨੂੰ ਇਕਜੁੱਟ ਹੋ ਕੇ ਇਸੇ ਤਰ੍ਹਾਂ ਹੀ ਇਹ ਸਰਕਾਰ ਨੂੰ ਹਰਾਉਣਾ ਚਾਹੀਦਾ।
ਕਿਉਂਕਿ ਤੁਹਾਡਾ ਜਿਹੜਾ ਪਿਛੋਕੜ ਆਪਾਂ ਦੇਖੀਏ, ਪਿਛੋਕੜ ਤੁਹਾਡਾ ਗੈਂਗਵਾਰ ਨਾਲ ਜੋੜਿਆ ਜਾਂਦਾ ਸੀ, ਹੁਣ ਤੁਸੀਂ ਲੋਕ ਸੇਵਾ ਕਰ ਰਹੇ ਹੋ।
ਜਿਹੜੇ ਅੱਜ ਦੇ ਫੈਸਲੇ ਨੇ, ਜਿਹੜਾ ਮੁੱਖ ਮੰਤਰੀ ਦਾ ਆਉਣਾ ਹੈ, ਤੁਹਾਡੇ ਲੋਕਾਂ ਦੀ ਜਿੱਤ ਹੈ, ਤੁਹਾਡੇ ਇਸ
ਉਸ ਵੇਲੇ ਜੋ ਪੁਲਿਸ ਕਰਦੀ ਸੀ ਜਾਂ ਹੁਣ ਪੁਲਿਸ ਕਰ ਰਹੀ ਹੈ, ਕੁਝ ਚੇਂਜ ਲੱਗ ਰਿਹਾ ਜਾਂ ਉਹੀ ਕੁਝ
ਨਹੀਂ
ਸ਼ਹਿਰ
ਸਾਰਾ ਚੱਲ ਰਿਹਾ?
ਦੇਖੋ, ਪੰਜਾਬ ਪੁਲਿਸ ਸਟੇਟ ਬਣ ਚੁੱਕਿਆ।
ਦੀ ਜਿੱਤ ਹੈ। ਇਸ ਕਰਕੇ ਉਹ ਆਣ ਕੇ ਲੋਕਾਂ ਦੀ
ਜੀ
ਜਿਹੜੀ ਮੈਂ ਗੱਲ ਸਟੇਜ ਤੇ ਵੀ ਕੀਤੀ ਆ ਵੀ ਮੇਰੇ ਕੋਲ ਲਿਸਟ ਪਈ ਆ, ਇੱਕ ਸਾਲ ਦੇ ਵਿੱਚ 40 ਮੁੰਡੇ ਪੁਲਿਸ ਮੁਕਾਬਲਿਆਂ 'ਚ ਮਾਰ ਦਿੱਤੇ ਗਏ ਆ।
ਤਾਕਤ ਤੋਂ ਨੀਵਾਂ ਹੋ ਕੇ ਤੁਹਾਡੇ ਅੱਗੇ ਸਾਰਾ ਕੁਝ ਬੋਲੂਗਾ। ਹੁਣ ਬੱਚਿਆਂ ਦੇ ਜਿਹੜੇ ਪਿਤਾ ਜੀ ਨੇ, ਉਹ ਆਪਣੀ ਗੱਲ ਜਿਹੜੀ ਉਹ
ਜੀ
ਇੱਕੋ ਹੀ ਕਹਾਣੀ ਪੁਲਿਸ ਦੀ ਹੁੰਦੀ ਹੈ, ਰਿਕਵਰ ਕਰਾਉਣਗੇ ਅਸਲਾ, ਉੱਥੋਂ ਉਹਨਾਂ ਨੇ ਚੱਕ ਕੇ ਗੋਲੀ ਮਾਰਤੀ, ਸਾਡੇ ਪੁਲਿਸ ਵਾਲੇ ਦੇ ਪੱਗ 'ਚ ਵੱਜ ਗਈ ਤੇ ਅਸੀਂ ਜਵਾਬੀ ਕਾਰਵਾਈ 'ਚ ਬੰਦਾ ਮਾਰਤਾ।
ਤੁਹਾਡੇ ਨਾਲ ਸਾਂਝੀ ਕਰਨਗੇ, ਜੋ ਮੁੱਖ ਮੰਤਰੀ ਨੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਤੇ ਜਿਹਦੇ ਉੱਤੇ ਉਹਨਾਂ ਨੂੰ ਭਰੋਸਾ ਹੈ, ਅਸੀਂ ਤਾਂ ਨਾਲ ਖੜੇ ਉਹਨਾਂ ਦੇ, ਅਸੀਂ ਆਪਣਾ ਨਤੀਜਾ ਕੋਈ ਨਹੀਂ ਲਵਾਂਗੇ, ਅਸੀਂ ਪਹਿਲੇ ਦਿਨ ਤੋਂ ਹੀ ਖੜੇ ਤੇ ਹੁਣ ਵੀ ਜੋ ਨਤੀਜਾ ਲੈਣਗੇ
ਆ ਤੁਹਾਡੇ ਪਟਿਆਲੇ ਮੁੰਡਾ ਮਾਰਿਆ ਪੁਲਿਸ ਨੇ ਝੂਠੇ ਮੁਕਾਬਲੇ 'ਚ, ਜਿਹਨੇ ਬੱਚਾ ਚੱਕਿਆ ਸੀਗਾ।
ਜੀ,
ਇਹਨਾਂ ਦੇ ਉੱਤੇ ਆਪਾਂ ਮਾਪਿਆਂ ਤੋਂ ਬਿਨਾਂ ਇੱਥੇ ਅੱਗੇ ਜਾਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਝੁਰਮਟ ਬਣ ਜਾਂਦਾ।
ਉਹਦਾ ਹੁਣ ਪੋਸਟਮਾਰਟਮ ਦੀਆਂ ਰਿਪੋਰਟਾਂ 'ਚ ਖੁਲਾਸੇ ਕਰਤੇ ਡਾਕਟਰਾਂ ਨੇ, ਵਕੀਲਾਂ ਨੇ, ਵੀ ਜਮਾਂ ਕੋਲੋਂ ਮੂਧਾ ਪਾ ਕੇ ਮੁੰਡੇ ਦੇ ਗੋਲੀਆਂ ਮਾਰੀਆਂ ਗਈਆਂ ਨੇ।
ਬੈਠ ਕੇ ਗੱਲ ਕਰੋ, ਜੋ
ਠੀਕ ਹੈ ਜੀ।
ਮੰਨ ਲਓ ਮੈਂ ਤਰਫਦਾਰੀ ਨਹੀਂ ਕਰਦਾ ਕਿਸੇ ਦੀ, ਜਿਹੜੇ ਬੰਦੇ ਨੇ ਗੁਨਾਹ ਕੀਤਾ, ਕ੍ਰਾਈਮ ਕੀਤਾ, ਉਹਦੇ ਲਈ ਅਦਾਲਤਾਂ ਨੇ, ਜੱਜ ਨੇ, ਕਾਨੂੰਨ ਨੇ, ਜੇਲ੍ਹਾਂ ਨੇ, ਮਾਰਨ ਦਾ ਅਧਿਕਾਰ ਕਿਹਦੇ ਕੋਲ ਹੈ?
ਇਹਨਾਂ ਦੀ ਭਾਵਨਾ ਹੋਏਗੀ, ਜੇ ਧਰਨਾ ਚਲਾਉਣਾ, ਸਮਾਪਤ ਕਰਨਾ, ਜੋ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ। ਆਉਣ ਵਾਲੇ ਸਮੇਂ 'ਚ ਵੀ ਕਦੀ ਜ਼ਰੂਰਤ ਦੀ ਆਈ ਆਸ ਅਸੀਂ ਆਪਣੀ ਜਥੇਬੰਦੀ ਵੱਲੋਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਬਿਲਕੁਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਾਂਗੇ।
ਇਹ ਜਿਹੜਾ ਪੁਲਿਸ ਸਟੇਟ ਬਣ ਚੁੱਕਿਆ ਪੰਜਾਬ, ਪੁਲਿਸ ਜਿਹਨੂੰ ਮਰਜ਼ੀ ਚੱਕ ਕੇ ਫੜ ਕੇ, ਹੁਣ ਪੁਲਿਸ ਰਾਜਸਥਾਨ 'ਚ ਕਿੰਨੇ ਬੰਦੇ ਮਰ ਰਹੇ ਆ, ਕਰੰਟ ਲਾ ਕੇ ਮਾਰਤਾ ਜੀ, ਮੂੰਹ 'ਚ ਪਾਣੀ ਪਾ ਕੇ ਮਾਰਤਾ ਜੀ।
ਜੀ ਜੀ
ਅੱਛਾ, ਕਈ ਤਾਂ ਇਸ ਤਰੀਕੇ ਨਾਲ ਇਹ ਮਾਰਦੇ ਆ ਵੀ ਉਹ ਕੱਲ੍ਹ ਨੂੰ ਮੈਡੀਕਲ ਰਿਪੋਰਟ 'ਚ ਵੀ ਨਹੀਂ ਆਉਂਦਾ। ਤੇ ਇਹ ਜਿਹੜੇ ਹਾਲਾਤ ਨੇ, ਇਹ ਸਾਡੇ ਲੋਕਾਂ ਨੂੰ ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਜਿੱਥੇ ਕਦੇ ਕਿਸਾਨ ਰੌਲਾ ਪਾਉਂਦੇ ਆ ਨਾ, ਉਹ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ ਆ।
ਜੀ।
ਜੇ ਕਾਲੇ ਕਾਨੂੰਨ ਆਏ, ਇਕੱਲੇ ਕਿਸਾਨ ਨਹੀਂ ਲੜੇ। ਕੁਝ ਛੋਟੇ, ਮੈਂ ਜਿਹੜੀ ਗੱਲ ਵੀ ਸੁਣਾਈ ਵੀ ਸਾਡਾ ਛੋਟਾ ਦੁਕਾਨਦਾਰ, ਛੋਟੇ-ਮੋਟੇ ਵਪਾਰੀ, ਆਮ ਲੋਕ ਵੀ ਮਾਰੇ ਜਾਣਗੇ। ਤੇ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਆ ਵੀ ਜਿੰਨਾ ਚਿਰ ਪੰਜਾਬ ਇਕੱਠਾ ਨਹੀਂ ਹੁੰਦਾ, ਝਾਕ ਕੋਈ ਝਾਕ ਨਾ ਰੱਖੋ ਕਿਸੇ ਵੀ ਰਾਜਨੀਤਿਕ ਧਿਰ ਤੋਂ, ਜਿਹੜੇ ਮਰਜ਼ੀ ਸਰਕਾਰ 'ਚ ਆ ਜਾਣ, ਉਹਨਾਂ ਨੇ ਆਹੀ ਕੁਝ ਕਰਨਾ ਲੋਕਾਂ ਨਾਲ।
ਸਾਡੇ ਐਮਐਲਏ ਸਾਹਿਬ ਨੇ ਅੱਜ ਸਾਨੂੰ ਕਿਹਾ, ਕੱਲ੍ਹ ਸਾਨੂੰ ਇਹ ਕਿਹਾ ਕਿ ਬੱਚਿਆਂ ਨੂੰ ਕਿਹੜੇ ਕਰਮ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਬੱਚਿਆਂ ਨੂੰ ਕੋਈ ਕਰਮ ਨਹੀਂ ਦਿੱਤੇ, ਚੰਗਾ ਕਰਨਾ ਜਦ ਤੱਕ ਕਰਮ ਕਰਨ ਦੇ ਨਹੀਂ ਬੱਚਿਆਂ ਨੂੰ ਵੀ ਕਦਮ ਬਣਾਉਣਾ।
ਜਿੱਦਾਂ ਦੀ ਬਾਈ ਜੀ ਤੁਸੀਂ ਦਿੰਦੇ ਹੋ ਸਟੇਜ ਪੰਜਾਬੀ ਦੇ ਵਿੱਚ, ਪੇਂਡੂ ਲੈਂਗੁਏਜ 'ਚ, ਉਹੋ ਜਿਹੀ ਸਟੇਜਾਂ ਦੇ ਉੱਪਰ ਭਗਵੰਤ ਸਿੰਘ ਮਾਨ ਵੀ ਦਿੰਦੇ ਸੀ ਜਦੋਂ ਮੁੱਖ ਮੰਤਰੀ ਨਹੀਂ ਸੀਗੇ, ਕੀ ਚੇਂਜ ਆ ਗਿਆ ਹੁਣ?
ਕਰਮ ਸਾਡੇ ਪਿੱਛੇ ਸੀ ਕਿਸੇ ਜਨਮ ਦੇ ਜੋ ਅਸੀਂ ਕੀਤੇ ਸੋ ਦੁੱਖ ਅਸੀਂ ਘਰੇ ਬਏ ਹਾਂ ਜਾਂ
ਦੇਖੋ, ਮੈਂ 22 ਦੀ ਚੋਣ ਲੜੀ ਵਿਧਾਨ ਸਭਾ ਦੀ ਆਜ਼ਾਦ, ਮੈਂ ਉਸ ਵੇਲੇ ਵੀ ਲੋਕਾਂ ਨੂੰ ਬੋਲਦਾ ਰਿਹਾ, ਹਾਲਾਂਕਿ ਮੈਨੂੰ ਇਸ ਪਾਰਟੀ ਵੱਲੋਂ ਆਫਰ ਸੀਗੀ ਵੀ ਸਾਡੇ ਵੱਲੋਂ ਲੜ ਲਾ, ਇੱਕ ਨਹੀਂ ਚਾਰ ਚਾਰ ਪੰਜ ਪੰਜ ਟਿਕਟਾਂ ਦੀ ਆਫਰ ਸੀ।
ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਉਹਨਾਂ ਦੇ ਕੁਕਰਮ ਨੇ, ਉਹਨਾਂ ਦੇ ਸਵਾਰਥ, ਉਹਨਾਂ ਦੀ ਲਾਲਚ ਖੜਾ ਕਰ ਰਹੀ ਹੈ।
ਪਰ ਮੈਂ ਲੋਕਾਂ ਨੂੰ ਕਹਿੰਦਾ ਰਿਹਾ ਕਿ ਮੈਂ ਇਸ ਬੰਦੇ ਨਾਲ 2011-12 ਦਾ ਜੁੜਿਆ, ਜਦੋਂ ਮਨਪ੍ਰੀਤ ਬਾਦਲ ਨੇ ਪੀਪਲ ਪਾਰਟੀ ਬਣਾਈ ਹੈ।
ਬੱਚਿਆਂ ਦੇ ਨਹੀਂ ਹੈ, ਉਹਨਾਂ ਦੇ ਕੁਕਰਮ ਨੇ।
ਜੀ।
ਰਮਾਇਣ ਵਿੱਚ ਆਉਂਦਾ ਹੈ ਕਿ ਰਾਜਾ ਦਸ਼ਰਥ ਦੀ ਇੱਕ ਗਲਤੀ ਨਾਲ ਇੱਕ ਸਾਲਾਂ ਪੁੱਤਰ ਮਰਿਆ ਸੀ ਤੇ ਉਹਦੇ ਮਾਪਿਆਂ ਦੀ ਹਾਏ ਰਾਜਾ ਦਸ਼ਰਥ ਨੂੰ ਯਾਦ ਆਉਂਦੀ ਸੀ।
ਇਹ ਬੰਦਾ ਸਿਰਫ ਤੇ ਸਿਰਫ ਇਹਦੇ ਕੋਲ ਗੱਲਾਂ, ਡਰਾਮੇ, ਚੁਟਕਲੇ, ਗੁੰਮਰਾਹ ਕਿਵੇਂ ਕਰਨਾ, ਲੋਕਾਂ ਨੂੰ ਜਜ਼ਬਾਤੀ ਕਿਵੇਂ ਕਰਨਾ, ਉਹ ਕਰਕੇ ਇਸ ਨੂੰ ਨੁਕਸਾਨ ਕਰੂਗਾ। ਪਰ ਲੋਕਾਂ ਅੰਦਰ ਉਦੋਂ ਰੋਸ ਸੀ, ਗੁੱਸਾ ਸੀ ਬਾਦਲਾਂ ਖਿਲਾਫ, ਕਾਂਗਰਸੀਆਂ ਖਿਲਾਫ।
ਉਹ ਉਹਨੇ ਆਪਣੇ ਪੁੱਤਰ ਵਿਯੋਗ 'ਚ ਹੀ ਮਰਿਆ ਸੀ। ਮੈਂ ਕਹਿਣਾ ਨਹੀਂ ਚਾਹੁੰਦਾ ਤੋਂ ਬਦਦੁਆ ਨਹੀਂ ਕੀਤੀ, ਬਟ ਸਾਡੇ ਸਾਰਿਆਂ ਦੇ ਦਿਲਾਂ 'ਚ ਜੋ ਹੈ ਉਹ ਇਹੀ ਹੈ ਕਿ ਜੋ ਬਦਦੁਆ ਉਹਦੇ ਮਾਂ-ਬਾਪ ਨੇ ਰਾਜਾ ਦਸ਼ਰਥ ਨੂੰ ਦਿੱਤੀ ਸੀ, ਅੱਜ ਮੈਂ ਨਾ ਚਾਹੁੰਦਾ ਉਹ ਐਮਐਲਏ ਸਾਹਿਬ ਨੂੰ ਦੇਣਾ ਚਾਹੁੰਦਾ।
ਲੋਕਾਂ ਨੂੰ ਲੱਗਿਆ ਅਸਲ ਨਾ ਪੰਜਾਬ ਦੇ ਲੋਕ ਕਿਸੇ ਮੁੱਦੇ ਨੂੰ ਦੇਖ ਕੇ ਵੋਟ ਨਹੀਂ ਪਾਉਂਦੇ, ਨਾ ਪਾਣੀ ਦਾ ਮੁੱਦਾ, ਨਾ ਕਿਸਾਨੀ ਦਾ ਮੁੱਦਾ, ਨਾ ਮਜ਼ਦੂਰਾਂ ਦੇ ਮੁੱਦੇ, ਨਾ ਕੋਈ ਸ਼ਹਿਰ ਵਾਸੀਆਂ ਦੇ ਮੁੱਦੇ, ਨਾ ਕੋਈ ਬੋਲੀ ਦੇ ਮੁੱਦੇ, ਨਾ ਕੋਈ ਹੋਰ ਸਾਡੀ ਹੋਂਦ ਨਾਲ ਜੁੜੇ ਹੋਏ ਮੁੱਦੇ ਨੇ ਜਿਹੜੇ ਪੰਜਾਬ ਦੇ ਲੋਕ ਵੋਟ ਪਾਉਂਦੇ ਆ ਵੀ ਇਹਨੂੰ ਹਰਾਉਣਾ, ਜਿੱਤ ਜਿਹੜਾ ਮਰਜ਼ੀ ਜਾਵੇ, ਇਹਦੀ ਧੌਣ ਚੋਂ ਇਕੱਲਾ ਕੱਢਣਾ।
ਉਹਨਾਂ ਨੂੰ ਸੋਚਣਾ ਚਾਹੀਦਾ ਕਿ ਇੱਕ ਤਾਂ ਉਹ ਗਲਤੀਆਂ ਕਰਦੇ ਨੇ ਤੇ ਉਸ ਤੋਂ ਪਰਦੇ ਪਾਉਂਦੇ ਨੇ ਤੇ ਦੋਸ਼ ਦੂਜਿਆਂ ਤੇ ਰੱਖਦੇ ਨੇ।
ਸਾਡਾ ਤਾਂ ਐਂ ਫਿਰ ਲੋਕ ਤੋਲਦੇ ਸੀ।
ਵੈਸੇ ਆਹ ਅਣਖ ਲੈ ਕੇ ਬਹਿ ਜਾਂਦੇ ਨੇ, ਉਹ ਮਾਰਨਾ ਹੀ ਮਾਰਨਾ।
ਇਹਨਾਂ ਨੇ ਉਹਨਾਂ ਨੂੰ ਹਰਾਉਂਦਿਆਂ ਹਰਾਉਂਦਿਆਂ ਜਿਹੜੇ ਆਹ 91 92 ਗਲ ਪਾ ਲਏ, ਕਿੱਡਾ ਵੱਡਾ ਨੁਕਸਾਨ। ਸਹਿਕਾਰੀ ਖੰਡ ਮਿੱਲ ਦੇ ਵਿੱਚ 166 ਪੋਸਟਾਂ ਨਿਕਲੀਆਂ ਨੇ, ਉਹਦੇ ਵਿੱਚ ਇਹਨਾਂ ਨੇ ਜਿਹੜੀ ਪੰਜਾਬੀ ਦੀ ਸ਼ਰਤ ਆ ਵੀ 10ਵੀਂ ਜਿਹੜੀ ਪੰਜਾਬੀ 'ਚ ਕੀਤੀ ਹੋਣੀ ਚਾਹੀਦੀ ਹੈ, ਉਹ ਸ਼ਰਤ ਹੀ ਗਾਇਬ ਕਰਤੀ।
ਚੀਜ਼ਾਂ 'ਚ ਨਹੀਂ ਬੋਲਣਾ, ਕਰਮ ਬੱਚੇ ਨਹੀਂ ਕਰਦੇ, ਕਰਮ
ਸਾਡੇ ਜਿਹੜੇ ਨੌਕਰੀਆਂ ਦੇ ਹੱਕ ਨੇ ਪੰਜਾਬੀਆਂ ਦੇ, ਉਹ ਗੈਰ ਪੰਜਾਬੀਆਂ ਨੂੰ ਮਿਲ ਰਹੇ ਨੇ ਇੱਥੇ।
ਲਾਲਚਾਂ ਤੇ ਥੋੜਾ ਹੱਥ ਰੱਖਣ।
ਤੇ ਹੈਰਾਨੀਜਨਕ ਗੱਲ ਦੇਖੋ, ਐਡੇ ਗੰਭੀਰ ਮੁੱਦੇ ਨੇ, ਪੰਜਾਬ ਪੁਲਿਸ ਦੀਆਂ ਭਰਤੀਆਂ ਚੱਲ ਰਹੀਆਂ ਨੇ, ਪੰਜਾਬ ਪੁਲਿਸ ਦੀ ਭਰਤੀ ਦੇ ਵਿੱਚ ਵੀ ਜਿਹੜੀ ਪੰਜਾਬੀ 10 ਨੰਬਰ ਦੀ ਹੈ,
ਜ਼ਿੰਦਗੀ ਸਾਡੀ ਰੁਕ ਸਕਦੀ ਹੈ, ਤੁਹਾਡੀ ਨਹੀਂ ਰੁਕ ਸਕਦੀ, ਤੁਹਾਡੀ ਜ਼ਿੰਦਗੀ ਥੋੜਾ ਹੋ ਸਕਦੀ ਹੈ।
ਮੀਡੀਆ ਕੋਈ ਗੱਲ ਨਹੀਂ ਠਾ ਰਿਹਾ, ਸਾਰਾ ਮੀਡੀਆ ਚੁੱਪ ਆ।
ਤਾਂ ਅਸੀਂ ਸੋਚਦੇ ਹਾਂ ਕਿ ਅਗਰ ਇਸ
ਹਾਲਾਂਕਿ ਇਹਨਾਂ ਮੁੱਦਿਆਂ ਤੇ ਸਰਕਾਰ ਨੂੰ ਘੇਰਨ ਦੀ ਲੋੜ ਹੁੰਦੀ ਹੈ, ਪਰ ਬਹੁਤ ਥੋੜਾ ਮੋਟਾ ਮੀਡੀਆ ਬਚਿਆ ਜਿਹੜਾ ਨਿਰਪੱਖ ਮਾੜੀ ਮੋਟੀ ਗੱਲ ਕਰਦਾ।
ਪਰ ਬਾਈ ਜੀ, ਮੀਡੀਆ ਕਰੇਗੀ, ਜਿਹੜਾ ਮੀਡੀਆ ਉਹਨਾਂ ਦਾ ਚਾਹਵਾਨ ਆ ਉਹਨੂੰ ਬੁਲਾ ਲੈਂਦੇ ਆ, ਸਾਡੇ ਵਰਗੇ ਨੂੰ ਬਾਹਰ ਖੜੇ ਕਰ ਦਿੰਦੇ ਆ।
ਇਹੀ ਹੈ ਨਾ, ਤੁਸੀਂ ਦੇਖੋ ਜਦੋਂ ਵਿਧਾਨ ਸਭਾ ਸੈਸ਼ਨ ਹੁੰਦਾ, ਉੱਥੇ ਇਹਨਾਂ ਦੇ ਆਪਣੇ ਚਹੇਤੇ ਆ, ਉਹਨਾਂ ਨੂੰ ਇਹ ਅੰਦਰ ਵਾੜਦੇ ਆ, ਉਹਨਾਂ ਤੋਂ ਸਾਰੀ ਕਵਰੇਜ ਕਰਾਉਂਦੇ ਆ, ਮੋਟਾ ਫੰਡ ਚਾੜਦੇ ਆ, ਕਈ ਕਈ ਕਰੋੜਾਂ 'ਚ।
ਜੀ
800 ਕਰੋੜ ਰੁਪਈਆ ਮੁੱਖ ਮੰਤਰੀ ਨੇ ਬਜਟ ਦੇ ਵਿੱਚ ਰੱਖਿਆ, ਕਾਹਦੇ ਲਈ ਰੱਖਿਆ? ਮੀਡੀਆ ਨੂੰ ਦੇਣ ਲਈ ਰੱਖਿਆ ਜਾਂ ਆਪਣੀਆਂ ਫੋਟੋਆਂ ਲਾਉਣ ਲਈ ਰੱਖਿਆ?
ਤੁਸੀਂ ਕਰੋਗੇ
ਤੇ ਇਹ ਗੱਲ ਜਿਹੜੀ ਅੱਜ ਦਾ ਸਮੇਂ ਦੇ ਵਿੱਚ ਮੀਡੀਆ ਜਿਹੜਾ ਵਿਕਾਊ ਹੋ ਚੁੱਕਿਆ। ਮੈਂ ਇਹ ਜਿਹੜਾ ਮਾੜਾ ਮੋਟਾ ਨਿਰਪੱਖ ਮੀਡੀਆ ਬਚਿਆ, ਉਹੀ ਮਾੜੀ ਮੋਟੀ ਆਵਾਜ਼ ਚੱਕਦਾ, ਬਾਕੀ ਸਰਕਾਰ ਦੀ ਬੋਲੀ ਬੋਲੀ ਜਾਂਦੇ ਆ।
ਜੀ ਜੀ, ਬਿਲਕੁਲ ਸਹੀ ਗੱਲ ਕਹੀ ਹੈ ਲੱਖਾ ਸਿਧਾਣਾ ਜੀ ਨੇ ਕਿ ਹੁਣ ਸਾਨੂੰ ਚੇਂਜ ਦੀ ਲੋੜ ਹੈ, ਸਾਨੂੰ ਪਾਰਟੀਆਂ ਦੇ ਪਿਛੋਕੜ ਜਾਣ ਦੀ ਲੋੜ ਨਹੀਂ, ਆਪਣੇ ਹੱਕਾਂ ਦੀ ਗੱਲ ਦੀ ਲੋੜ ਹੈ। ਸਾਨੂੰ ਇਕੱਠੇ ਹੋ ਕੇ ਇਸ ਗੱਲ ਦੀ ਆਵਾਜ਼ ਚੱਕਣੀ ਚਾਹੀਦੀ ਹੈਗੀ ਹੈ ਕਿ ਜਿਹੜੇ ਸਾਡੇ ਨਾਲ ਧੱਕੇ ਹੋ ਰਹੇ ਨੇ ਉਹਦਾ ਜਵਾਬ ਕੌਣ ਦੇਊਗਾ। ਇੱਥੇ ਆ ਕੇ ਜਵਾਬ ਦੇਣ ਦੀ ਬਜਾਏ ਗੈਸਟ ਹਾਊਸ ਦੇ ਵਿੱਚੋਂ ਫੈਸਲੇ ਕੀਤੇ ਗਏ ਨੇ, ਉਹ ਫੈਸਲੇ ਨਾਕਾਬਿਲ ਨੇ। ਇਹਦੇ ਉੱਪਰ ਹੁਣ ਸੰਘਰਸ਼ ਜਿਹੜਾ ਹੋਰ ਲੰਬਾ ਜਾਣਾ ਚਾਹੀਦਾ ਹੈਗਾ, ਐਸਾ ਕਹਿਣਾ ਹੈਗਾ, ਤੇ ਨਾਲ ਹੀ ਆਪਣੀਆਂ ਮੰਗਾਂ ਨੂੰ ਸਮਝਣਾ ਚਾਹੀਦਾ ਹੈ, ਉਸ ਉੱਪਰ ਬੋਲਣ ਦੀ ਲੋੜ ਹੈ।